ਦੋਸਤੋ, ਜੋ ਪੰਜਾਬ 'ਚ ਇਮਾਨਦਾਰੀ ਦਾ ਦੌਰ ਚੱਲ ਰਿਹਾ, ਉਹ ਆਪਣੇ ਖੇਤ ਤੱਕ ਵੀ ਪਹੁੰਚ ਗਿਆ। ਆਪਣੇ ਚੋਰ ਚੋਰ ਜੀ ਹੋਰਾਂ ਦਾ ਮੈਂ ਬੇਨਤੀ ਕਰਦਾ, ਧੰਨਵਾਦ ਕਰਦਾ। ਇਧਰੋਂ ਵੀ ਡੂਢ ਕੁ ਫੁੱਟ ਛੱਡ ਗਏ, ਆਹ ਵੇਖੋ। ਤੇ ਇੱਧਰ ਆਪਣਾ ਮੋਟਰ ਵਾਲੇ ਪਾਸੇ ਵੀ ਛੱਡ ਗਏ ਅੱਧਾ ਕੁ ਪੌਣਾ ਕੁ ਫੁੱਟ, ਵੀ ਆਸਾਨੀ ਨਾਲ ਜੋੜ ਲਾਇਆ ਜਾ ਸਕੇ। ਚੱਲ ਚੋਰ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਭਰਾਵੋ। ਪਹਿਲਾਂ ਆਪਣੇ ਕਦੇ ਇੱਧਰ ਆਏ ਨਹੀਂ ਸੀਗੇ ਵਿਚਾਰੇ, ਤੇ ਇਹ ਪਹਿਲੀ ਵਾਰ ਹੀ ਹੋਇਆ ਆਪਣੇ। ਉਹ ਮੋਟਰ ਤੇ ਵੀ ਐਂ ਹੋਇਆ ਪਰਲੀ ਤੇ, ਉਹ ਦਿੰਦੀ ਉਸ ਨੂੰ ਉਧਰ ਵੀ ਗਿੱਠ ਗਿੱਠ ਛੱਡ ਗਏ ਦੋਨੇ ਪਾਸੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਭਰਾਵੋ।